ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਖਨੌਰੀ ਤੋਂ ਇੱਕ ਦੋ ਕਿਲੋਮੀਟਰ ਅੱਗੇ ਟੋਲ ਪਲਾਜ਼ੇ ਦੇ ਉੱਤੇ ਮੌਜੂਦ ਹਾਂ। ਇਹ ਟੋਲ ਪਲਾਜ਼ਾ ਪਿੰਡ ਪੈਂਦ ਦੇ ਕੋਲੇ ਬਣਿਆ ਹੋਇਆ ਹੈਗਾ। ਸੋ ਮੇਰੇ ਪਿੱਛੇ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋਗੇ, ਇੱਕ ਲੋਕਲ ਸੜਕ ਹੈ ਜਿਹੜੀ ਉਹ ਪੈਂਦ ਪਿੰਡ ਨੂੰ ਜਾਂਦੀ ਹੈ। ਟੋਲ ਪਲਾਜ਼ੇ ਤੋਂ ਬਿਲਕੁਲ ਪੰਜ ਸੌ ਮੀਟਰ ਪਹਿਲਾਂ ਇਹ ਸੜਕ ਹੈਗੀ। ਕੁਝ ਦਿਨ ਪਹਿਲਾਂ ਇਸ ਸੜਕ ਦਾ ਜਿਹੜਾ ਦੁਰ ਵਿਵਹਾਰ ਜਿਹੜਾ ਲੋਕਾਂ ਦੇ ਵੱਲੋਂ ਅ, ਕੀਤਾ ਜਾ ਰਿਹਾ ਸੀਗਾ, ਲੋਕ ਇਸ ਸੜਕ ਦੇ ਉੱਪਰ ਦੀ ਲੰਘਦੇ ਸੀਗੇ। ਮੁੱਖ ਕਾਰਨ ਇਹ ਸੀ ਕਿ ਲੋਕ ਟੋਲ ਪਲਾਜ਼ਾ ਬਚਾਉਣ ਦੇ ਲਈ ਇਹ ਸੜਕ ਦੇ ਉੱਤੋਂ ਦੀ ਲੰਘਦੇ ਸੀਗੇ। ਟਰੱਕ ਵੀ ਲੰਘਦੇ ਸੀ, ਦੂਜੀਆਂ ਕਮਰਸ਼ੀਅਲ ਗੱਡੀਆਂ ਵੀ ਲੰਘਦੀਆਂ ਸੀਗੀਆਂ ਔਰ ਟੋਲ ਪਲਾਜ਼ੇ ਉੱਤੋਂ ਦੀ। ਤਾਂ ਹੁਣ ਜਿਹੜਾ ਇਸ ਟੋਲ ਪਲਾਜ਼ੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਇੱਕ ਤਰੀਕੇ ਨਾਲ ਪਿੰਡ ਵਾਲਿਆਂ ਦੇ ਵੱਲੋਂ ਜਿਹੜਾ ਇੱਕ ਬੈਰੀਕੇਡ ਲਾ ਦਿੱਤਾ ਗਿਆ ਹੈਗਾ, ਇੱਕ ਫਾਟਕ ਦੇ ਵਾਂਗੂ ਬੈਰੀਕੇਡ ਲਾਇਆ ਗਿਆ ਹੈਗਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋਗੇ, ਅ, ਕੋਈ ਵੀ ਸਾਧਨ ਜਿਹੜਾ ਇੱਥੋਂ ਦੀ ਹੁਣ ਨਹੀਂ ਲੰਘ ਸਕਦਾ ਹੈਗਾ, ਚਾਹੇ ਕੋਈ ਉਹ ਅ, ਟੈਕਸੀ ਹੈ ਜੋ ਦੂਰ ਦਰਾਡੇ ਤੋਂ ਆਉਂਦੀ ਹੈ ਜਾਂ ਫਿਰ ਕੋਈ ਟਰੱਕ ਹੈ, ਕੋਈ ਵੀ ਹੈ। ਲੋਕਲ ਲੋਕਾਂ ਨੂੰ ਜਿਹੜੀ ਉਹ ਛੋਟ ਦਿੱਤੀ ਗਈ ਹੈਗੀ, ਲੋਕਲ ਸਾਧਨ ਜਿਹੜੇ ਉਹ ਲੰਘ ਸਕਦੇ ਨੇ, ਲੋਕਲ ਗੱਡੀਆਂ ਲੰਘ ਸਕਦੀਆਂ ਨੇਗੀਆਂ ਪਿੰਡ ਦੀਆਂ। ਹਾਲਾਂਕਿ ਜਿਹੜਾ ਦਸ ਕਿਲੋਮੀਟਰ ਦੇ ਏਰੀਏ ਦੇ ਵਿੱਚ ਨੇੜੇ ਤੇੜੇ ਦੇ ਪਿੰਡਾਂ ਦੇ ਲਈ ਪਾਸ ਬਣਾਉਣ ਦੀ ਜਿਹੜੀ ਟੋਲ ਪਲਾਜ਼ਾ ਵਾਲਿਆਂ ਨੇ ਸ਼ਰਤ ਰੱਖੀ ਗਈ ਕਿ ਤੁਸੀਂ ਆਪਣੇ ਆਪਣੇ ਪਾਸ ਬਣਾਓ, ਜਦੋਂ ਕਿ ਟੋਲ ਪਲਾਜ਼ਾ ਨੇੜੇ ਤੇੜੇ ਦੇ ਪਿੰਡਾਂ ਵਾ- ਦੇ ਵਾਸਤੇ ਜਿਹੜਾ ਉਹ ਫਰੀ ਹੁੰਦਾ ਹੈਗਾ। ਮੈਂ ਤੁਹਾਨੂੰ ਇੱਕ ਹੋਰ ਤਸਵੀਰ ਦਿਖਾਉਣੀ ਚਾਹੂੰਗਾ ਕਿ ਉਰੇ ਦਿਨ ਰਾਤ ਪਿੰਡ ਵਾਲਿਆਂ ਦੇ ਅ, ਵੱਲੋਂ ਜਿਹੜਾ ਉਹ ਪਹਿਰਾ ਲਾਇਆ ਜਾਂਦਾ ਕਿ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਉਰੇ ਬੈਠੇ ਹੋਏ ਨੇਗੇ ਪਿੰਡ ਵਾਸੀ ਜਿਹੜੇ ਇੱਥੋਂ ਸਾਧਨਾਂ ਨੂੰ ਲੰਘਣ ਨਹੀਂ ਦਿੰਦੇ। ਪੰਚਾਇਤ ਦੇ ਵੱਲੋਂ ਇਹ ਜਿਹੜੇ ਹੁਕਮ ਨੇ ਕਿ ਇੱਥੋਂ ਬਾਹਰ ਦਾ ਕੋਈ ਸਾਧਨ ਇਸ ਸੜਕ ਉੱਪਰ ਦੀ ਟੋਲ ਪਲਾਜ਼ਾ ਨੂੰ ਕੱਟ ਕੇ ਨਾ ਲੰਘੇ। ਤਾਂ ਇਹਦੇ ਵਿੱਚ ਪਿੰਡ ਵਾਲਿਆਂ ਦਾ ਇਹ ਵੀ ਕਹਿਣਾ ਹੈਗਾ ਕਿ ਨੁਕਸਾਨ ਹੁੰਦਾ ਪਿੰਡ ਦੇ ਵਿੱਚ, ਐਕਸੀਡੈਂਟ ਹੁੰਦੇ ਨੇ, ਪਿੰਡ ਦੇ ਲੋਕਾਂ ਦੇ ਨਾਲ ਕਈ ਵਾਰ ਦੁਰਘਟਨਾ ਜਿਹੜੀ ਉਹ ਵਾਪਰ ਚੁੱਕੀ ਹੈ, ਤਾਂ ਕਰਕੇ ਇਸ ਸੜਕ ਨੂੰ ਜਿਹੜਾ ਬਿਲਕੁਲ ਪਿੰਡ ਵਾਲਿਆਂ ਦੇ ਵੱਲੋਂ ਬੰਦ ਕਰ ਦਿੱਤਾ ਗਿਆ ਹੈਗਾ। ਹੁਣ ਇਸੇ ਤਰੀਕੇ ਦੇ ਨਾਲ ਇਸ ਨੂੰ ਬੰਦ ਕਰ, ਮੈਂ ਇੱਕ ਹੋਰ ਅ, ਤਸਵੀਰ ਤੁਹਾਨੂੰ ਦਿਖਾਊਂਗਾ। ਜਿਵੇਂ ਹੁਣ ਇੱਕ ਗੱਡੀ ਆ ਗਈ, ਤੁਸੀਂ ਅ, ਮੇਰੇ ਸਾਥੀ ਨੂੰ ਕਹੂੰਗਾ ਪਿੱਛੇ ਜ਼ਰੂਰ ਦਿਖਾਓ। ਹੁਣ ਅ, ਗੱਡੀ ਜਿਹੜਾ ਅ, ਇੱਥੋਂ ਲੰਘਦੇ, ਲੋਕਲ ਗੱਡੀਆਂ ਨੂੰ ਇਸੇ ਤਰ੍ਹਾਂ ਜਿਹੜਾ ਉਹ ਲੰਘਣ ਦਿੱਤਾ ਜਾਂਦਾ ਹੈਗਾ। ਅ, ਬੰਦਾ ਕਈ ਵਾਰ ਲੋ ਲੋਕਲ ਹੁੰਦਾ ਜਿਹੜਾ ਉਹ ਆਪਣਾ ਕਹਿ ਕੇ ਜਾਂ ਜਿੰਨਾ ਜਿੰਨਾ ਜਿਹਦੀ ਇਹਨਾਂ ਨੂੰ ਪਛਾਣ ਹੁੰਦੀ ਹੈ ਜਾਂ ਕਿਸੇ ਦੇ ਡਾਕੂਮੈਂਟ ਦੇਖ ਕੇ ਇੱਥੋਂ ਦੀ ਲੰਘਣ ਦਿੱਤਾ ਜਾਂਦਾ ਹੈ। ਇਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈਗੀ, ਤੁਹਾਡੇ ਪਿੰਡ ਦੇ ਸਰਪੰਚ ਦੇ ਨਾਲ ਗੱਲਬਾਤ ਕਰਾਵਾਂਗੇ। ਇਹਨਾਂ ਦਾ ਕਹਿਣਾ ਕਿ ਕਈ ਵਾਰ ਇੱਥੋਂ ਦੀ ਨਕਲੀ ਕਿਸਾਨ ਯੂਨੀਅਨ ਦੇ ਕਾਰਡ ਬਣਾਏ ਹੋਏ ਬਹੁਤ ਸਾਰੇ ਬੰਦੇ ਇਹਨਾਂ ਨੇ ਹੁਣ ਤੱਕ ਫੜੇ ਨੇ। ਨਕਲੀ ਇੱਥੋਂ ਤੱਕ ਕਿ ਪੁਲਿਸ ਦੀਆਂ ਆਈਡੀਆਂ ਵਾਲੇ ਵੀ ਬੰਦੇ ਇਹਨਾਂ ਨੇ ਇੱਥੇ ਹੁਣ ਤੱਕ ਫੜੇ ਨੇ। ਸੋ ਇਹ ਹਾਲਾਤ ਨੇ ਅ, ਪੰਜਾਬ ਦੇ, ਕਹਿ ਸਕਦੇ ਹਾਂ ਅਸੀਂ ਪੰਜਾਬ ਲੈਵਲ ਦੇ ਉੱਤੇ, ਜਿੱਥੇ ਕਿ ਨਕਲੀ ਜਾਅਲੀ ਕਾਰਡਾਂ ਵਾਲੇ ਪੁਲਿਸ ਵਾਲਿਆਂ ਦੇ ਜਾਂ ਕਿਸਾਨ ਯੂਨੀਅਨ ਦੇ ਨਕਲੀ ਜਾਅਲੀ ਕਾਰਡ ਬਣਾ ਕੇ ਲੋਕ ਲੰਘਣ ਦੀ ਕੋਸ਼ਿਸ਼ ਕਰਦੇ ਨੇ। ਕਈ ਵਾਰ ਤਾਂ ਕਹਿ ਦਿੰਦੇ ਨੇ ਕਿ ਅਸੀਂ ਇਸੇ ਪਿੰਡ ਦੇ ਹਾਂ, ਜਦੋਂ ਕਿ ਉਹ ਇਸ ਪਿੰਡ ਦੇ ਨਾ ਹੋ ਕੇ ਕਿਤੇ ਦੂਰ ਦਰਾਡੇ ਪਿੰਡ ਦੇ ਹੁੰਦੇ ਨੇ, ਸਿਰਫ ਇੱਕ ਟੋਲ ਬਚਾਉਣ ਦੇ ਲਈ। ਇਹ ਹਾਲਾਤ ਬਣ ਚੁੱਕੇ ਨੇ ਇਸ ਟੋਲ ਪਲਾਜ਼ੇ ਦੇ ਉੱਪਰ। ਸੋ ਤੁਸੀਂ ਇਹਨੂੰ ਸਹੀ ਮੰਨਦੇ ਹੋ ਜਾਂ ਫਿਰ ਗਲਤ ਮੰਨਦੇ ਹੋ, ਆਪਣੀ ਰਾਏ ਵੀ ਜ਼ਰੂਰ ਦਿਓ ਤੇ ਪਿੰਡ ਵਾਸੀ ਤੇ ਕੀ ਕਹਿੰਦੇ ਨੇ, ਪੰਚਾਇਤ ਕੀ ਕਹਿੰਦੀ ਹੈ ਇਸ ਮਾਮਲੇ ਦੇ ਵਿੱਚ, ਤੁਹਾਡੀ ਗੱਲਬਾਤ ਕਰਾਉਣ।